ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜਾ ਰਾਵੀ ਦਰਿਆ ਦਾ ਡੈਮ ਦਾ ਓਵਰਫਲੋ ਹੋਇਆ, ਕਿੱਥੇ ਕਿੱਥੇ ਪਾਣੀ ਆਇਆ, ਕਿਹੜੇ ਕਿਹੜੇ ਪਿੰਡਾਂ 'ਚ ਪਾਣੀ ਆਇਆ। ਤੇ ਬਾਕੀ ਹੁਣ ਆਪਾਂ ਉੱਥੇ ਚੱਲੇ ਹਾਂ ਜਿੱਥੇ ਰਾਵੀ ਦਰਿਆ ਨਿਕਲਦਾ ਮਾਧੋਪੁਰ ਤੋਂ। ਸ਼ੁਰੂ ਹੁੰਦਾ ਆਪਣੇ ਰਣਜੀਤ ਸਾਗਰ ਡੈਮ ਤੋਂ, ਜਿੱਥੋਂ ਗੇਟ ਖੁੱਲ ਗਏ ਕੱਲ੍ਹ ਦੇ, ਸੱਤ ਫਲੱਡ ਗੇਟ ਖੁੱਲੇ ਆ। ਉਸ ਤੋਂ ਬਾਅਦ ਪਾਣੀ ਪੁੱਜਿਆ ਆਪਣਾ ਮਾਧੋਪੁਰ, ਤੇ ਮਾਧੋਪੁਰੋਂ ਵੀ ਅੱਜ ਓਵਰਫਲੋ ਹੋ ਗਿਆ ਸੀ ਤੇ ਅੱਜ ਵੀ ਹੋਰ ਗੇਟ ਖੋਲ੍ਹਤੇ ਆ। ਤੇ ਬਾਕੀ ਕੱਲ ਪਾਣੀ ਉਹਦਾ ਘੱਟ ਸੀ ਤੇ ਅੱਜ ਵੱਧ ਗਿਆ, ਤੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਬਾਕੀ ਪਾਣੀ ਜਾ ਰਿਹਾ ਆਪਣਾ ਬਮਿਆਲ ਵਾਲੀ ਸਾਈਡ, ਕੀੜੀਆਂ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੇ ਬਾਅਦ ਫਿਰ ਪਾਕਿਸਤਾਨ ਤੇ ਰਮਦਾਸ ਹੁੰਦੇ ਵੀ ਜਾਂਦਾ ਹੈ ਰਾਵੀ ਨਦੀ। ਤੇ ਵੈਸੇ ਪਠਾਨਕੋਟ 'ਚ ਦੋ ਮੇਨ ਨਦੀਆਂ ਵਗਦੀਆਂ, ਇੱਕ ਆਪਣੀ ਚੱਕੀ ਆ ਜਿਹੜੀ ਬਿਆਸ ਨਾਲ ਜੁੜਦੀ ਹੈ, ਤੇ ਉੱਧਰ ਵੀ ਬੜਾ ਪਾਣੀ ਆਇਆ ਹੋਇਆ। ਤੇ ਬਾਕੀ ਬਿਆਸ ਅੱਗੇ ਚੱਕੀ ਬਿਆਸ ਜਿਹੜੀ ਲਿੰਕ ਹੁੰਦੀ ਹੈ ਇੱਕ ਦੂਜੇ ਨਾਲ।
ਬਿਆਸ,
ਤੇ ਇਹ ਅਸੀਂ ਰਾਵੀ ਦਾ ਦੱਸਣ ਲੱਗੇ ਮੇਨ ਪੁਆਇੰਟ। ਤੇ ਝੋਨੇ ਦੇਖੋ ਡੁੱਬੇ ਆ ਤੇ ਸੜਕਾਂ ਵੀ ਰੁੜ ਚੁੱਕੀਆਂ ਵਾ ਇਹਨਾਂ ਕਰਕੇ। ਤੇ ਫਿਲਹਾਲ ਤੁਸੀਂ ਦੇਖਿਆ ਹੋਣਾ ਪਿੱਛੇ ਰੋਡ ਦਾ ਹਾਲ ਵੀ ਤੁਹਾਨੂੰ ਦੱਸਿਆ ਸੀ, ਰੋਡ ਰੁੜ ਗਿਆ। ਦੇਖੋ ਜੀ, ਇਹ ਆ ਜੀ ਲਿੰਕ ਰੋਡ ਜਿੱਥੋਂ ਪਾਣੀ ਨਿਕਲ ਰਿਹਾ ਤੇ ਸਾਰਾ ਰੋਡ ਖਤਮ ਹੋ ਗਿਆ, ਸਾਰਾ ਰੋਡ ਰੁੜ ਗਿਆ। ਤੇ ਇਹ ਪੈਲੀਆਂ ਤੋਂ ਪਾਣੀ ਟੱਪ ਰਿਹਾ ਸਿੱਧਾ ਰੋਡਾਂ ਦੇ ਅੱਗੇ ਵੀ ਗਾਂਹ ਪੈਲੀਆਂ 'ਚ ਜਾ ਰਿਹਾ ਤੇ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਬਾਕੀ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਆ। ਤੇ ਬਾਕੀ ਹੁਣ ਉੱਥੇ ਜਾ ਕੇ ਪਹੁੰਚ ਕੇ ਤੁਹਾਨੂੰ ਦੱਸਦੇ ਆ। ਸਕਦੇ ਹੋ ਇੱਧਰ ਵੀ ਪਾਣੀ ਰੋਡ ਦੇ ਉੱਤੋਂ ਟੱਪ ਰਿਹਾ। ਤੇ ਬਾਕੀ ਪਠਾਨਕੋਟ ਇਲਾਕਾ ਹੀ ਜਿਹੜਾ ਉੱਚਾ ਸੀ ਤੇ ਉੱਧਰ ਵੀ ਇਹ ਪਾਣੀ ਆਉਣਾ ਸ਼ੁਰੂ ਹੋ ਗਿਆ, ਇੱਕ ਹਿਸਾਬ ਦਾ ਮਤਲਬ ਰੁੜਨ ਵਾਲਾ। ਤੇ ਮਤਲਬ ਹੁਣ ਪੂਰਾ ਪੰਜਾਬ ਹਾਈ ਅਲਰਟ ਤੇ ਆ। ਤੇ ਦੇਖ ਸਕਦੇ ਹੋ ਅੱਗੇ ਝੋਨੇ ਪੂਰੇ ਡੁੱਬ ਚੁੱਕੇ ਆ। ਤੇ ਹੁਣ ਆਪਾਂ ਇਹ ਹਾਲਾਤ ਪਹਿਲਾਂ ਦੋ ਹਜ਼ਾਰ ਤੇਈ ਚ ਬਣੇ ਸੀ। ਤੇ ਦੇਖ ਸਕਦੇ ਹੋ ਪੂਰਾ ਮੋਟਰਸਾਈਕਲ ਦਾ ਇੰਜਣ ਪੂਰਾ ਪਾਣੀ ਨਾਲ ਲੱਗ ਚੁੱਕਿਆ, ਆਰਾਮ ਨਾਲ ਚਲਾਉਣਾ ਪੈ ਰਿਹਾ ਤਾਂ ਕਿ ਪਲੱਗ 'ਚ ਪਾਣੀ ਨਾ ਪਵੇ। ਦੇਖੋ ਪੂਰਾ ਪਿੰਡ ਖਾਲੀ ਹੋ ਚੁੱਕਿਆ ਕਿਉਂਕਿ ਸਾਰੇ ਦਰਿਆ ਦਾ ਪਾਣੀ ਦੇਖਣ ਗਏ ਆ। ਉਹ ਦੇਖ ਸਕਦੇ ਹੋ ਥੱਲੇ ਦਰਿਆ ਲੱਭ ਰਿਹਾ, ਉਹ ਦੇਖੋ ਰਾਵੀ। ਦੇਖੋ ਜੀ ਕੱਲ੍ਹ ਨਾਲੋਂ ਜ਼ਿਆਦਾ ਪਾਣੀ ਹੈ। ਕੱਲ੍ਹ ਵਾਲੀ ਵੀਡੀਓ ਮੈਂ ਤੁਹਾਨੂੰ ਮੈਂ ਅਟੈਚ ਕਰ ਦਾਂਗਾ ਵਿੱਚ। ਫਲੋ ਚੈੱਕ ਕਰੋ, ਸਪੀਡ ਚੈੱਕ ਕਰੋ ਪਾਣੀ ਦੀ।
ਹੋਰ ਮਗਰ ਬਣਾ ਉਹਨੇ ਪਾਈ ਜਾਵੇ। ਇਹ ਵੀਡੀਓ ਤੇ ਵੀਡੀਓ ਆਉਂਦੀ ਹੈ ਇੱਧਰ ਦੀ ਚੱਲੀ ਗੇਮ। ਉਹ ਵਧੀਆ ਵਧੀਆ ਕੰਮ ਹੈ।
ਇਹਦੀ ਬਣਾ ਵੀਡੀਓ ਜਿਹੜਾ ਚੱਲਦਾ। ਇਹ ਰੋਟੀ ਦੀ ਬਣਾ ਲਈ ਬਣਾ ਲਈ। ਏ ਏ ਏ ਏ।
ਟੱਪ ਗਿਆ, ਟੱਪ ਗਿਆ, ਟੱਪ ਗਿਆ।
ਸਿਰ ਪਾਣੀ ਪੈ ਦੀਆਂ।
ਹੁਣ ਤੁਹਾਨੂੰ ਲਾਗੋਂ ਜਾ ਕੇ ਪਾਣੀ ਦਾ ਹਾਲਾਤ ਦਿਖਾਉਂਦੇ ਹਾਂ, ਕਿੱਥੋਂ ਕਿੱਥੋਂ ਤੱਕ ਪਾਣੀ ਪੁੱਜਿਆ ਵਾ, ਦੇਖ ਸਕਦੇ ਹੋ। ਹੁਣ ਆਪਾਂ ਅੱਗੇ ਜਾ ਰਹੇ ਹਾਂ ਅਤੇ ਦੇਖੋ ਗੋਡੇ ਗੋਡਿਆਂ ਤੱਕ ਪਾਣੀ ਆ ਰਿਹਾ। ਅਤੇ ਇਹ ਵੀ ਜਿਹੜਾ ਨਹਿਰ ਜਿਹੜਾ ਬੰਨ੍ਹ ਟੁੱਟਿਆ ਵਾ, ਉੱਥੋਂ ਹਲਕਾ ਹਲਕਾ ਇੱਧਰ ਨੂੰ ਵੀ ਪਾਣੀ ਆ ਰਿਹਾ ਜਿੱਧਰ ਰਸਤਾ ਸੀ। ਇਹ ਲੀਹ ਆ ਜਿੱਧਰੋਂ ਪਹਿਲਾਂ ਗੱਡੀਆਂ ਨਿਕਲਦੀਆਂ ਸੀ। ਅਤੇ ਦੇਖ ਸਕਦੇ ਹੋ ਹੁਣ ਪਾਣੀ ਕਿੰਨਾ ਆ ਚੁੱਕਿਆ ਵਾ। ਅਤੇ ਹੁਣ ਜਾ ਰਹੇ ਹਾਂ। ਦੇਖੋ ਜੀ ਹਾਲਾਤ, ਪੂਰਾ ਪਿੰਡ ਇਕੱਠਾ ਹੋ ਚੁੱਕਿਆ ਵਾ। ਦੇਖ ਸਕਦੇ ਹੋ ਸਾਰੇ ਪਾਣੀ ਦੇਖਣ ਆਏ ਆ। ਅਤੇ ਆਹ ਦੇਖ ਸਕਦੇ ਹੋ ਆਪਾਂ ਥੋੜ੍ਹਾ ਲਾਗੇ ਆ ਗਏ ਹਾਂ। ਅਤੇ ਉਹ ਦੇਖੋ ਕੋਠੀ ਰੁੜਨ ਵਾਲੀ ਹੈ। ਇਹ ਦੇਖੋ ਰਸਤਾ ਸਾਰਾ, ਪਿੰਡ ਕੋਈ ਸੌ ਕੁ ਮੀਟਰ ਦੀ ਦੂਰੀ 'ਤੇ ਆ। ਦੇਖੋ ਲੋਕੀ ਕੋਠਿਆਂ 'ਤੇ ਚੜ੍ਹ ਕੇ ਦੇਖ ਰਹੇ ਨੇ।
ਚੈੱਕ ਕਰੋ ਪਾਣੀ ਗਾਇਸ, ਚੈੱਕ ਕਰੋ। ਮਾਧੋਪੁਰੋਂ ਪਾਣੀ ਆ ਰਿਹਾ ਡਾਇਰੈਕਟ ਰਣਜੀਤ ਸਾਗਰ ਡੈਮ ਦਾ। ਇਹ ਜੇ ਪਾਣੀ ਹੋਰ ਵੱਧ ਗਿਆ ਤਾਂ ਆਹ ਜਿਹੜੀ ਕੋਠੀ ਹੈ ਤੇ ਸ਼ਮਸ਼ਾਨ ਘਾਟ ਹੈ, ਇਹ ਰੁੜ ਜਾਣਾ। ਦੇਖ ਸਕਦੇ ਫਲੋ ਚੈੱਕ ਕਰੋ। ਕੱਲ੍ਹ ਅਸੀਂ ਆਏ ਸੀ, ਕੱਲ੍ਹ ਦੀ ਵੀਡੀਓ ਵੀ ਤੁਹਾਨੂੰ ਪਾ ਦੇਣਾ, ਕੱਲ੍ਹ ਦੀ ਵੀਡੀਓ ਵੀ ਤੁਹਾਨੂੰ ਪਾ ਦੇਣਾ। ਕੱਲ੍ਹ ਘੱਟ ਸੀ, ਫਲੋ ਵੀ ਘੱਟ ਸੀ, ਪਰ ਅੱਜ ਜ਼ਿਆਦਾ ਵੱਧ ਗਿਆ। ਖਤਰਾ ਇਹ ਕੋਠੀ ਦਾ ਹੀ ਹੈ। ਸਾਰਾ ਪਿੰਡ ਇਕੱਠਾ ਹੋ ਗਿਆ ਦੇਖਣ ਨੂੰ।
ਹੁਣ ਆਪਾਂ ਕੋਠੀ ਵੱਲ ਜਾ ਰਹੇ ਹਾਂ, ਜਿੱਥੋਂ ਪਾਣੀ ਦਾ ਫਲੋ ਅਤੇ ਪਾਣੀ ਕਿੱਥੇ ਕਿੱਥੇ ਤੱਕ ਪੁੱਜਿਆ ਵਾ ਉਹ ਦੱਸਣ ਲਈ। ਅਤੇ ਆਪਾਂ ਹੁਣ ਕੋਠੀ ਦੇ ਤਾਂ ਚੜ੍ਹ ਰਹੇ ਹਾਂ ਅਤੇ ਦੇਖ ਸਕਦੇ ਹੋ ਪਾਣੀ ਬਿਲਕੁਲ ਲਾਗੇ ਆ ਚੁੱਕਿਆ ਵਾ।
ਜਾ ਰਿਹਾ, ਡਰ ਵੀ ਲੱਗਿਆ ਦਾ ਹੈ।
ਅਤੇ ਥੋੜ੍ਹੀ ਚਿਰ ਤੱਕ ਸ਼ਮਸ਼ਾਨ ਘਾਟ ਆ ਜਿਹੜਾ ਲਾਗੇ, ਉਹ ਵੀ ਡਿੱਗਣ ਵਾਲਾ ਵਾ। ਅਤੇ ਦੇਖ ਸਕਦੇ ਹੋ ਉੱਪਰੋਂ ਆਪਾਂ ਉੱਪਰ ਆ ਚੁੱਕੇ ਹਾਂ ਅਤੇ ਦੇਖ ਸਕਦੇ ਹੋ ਪੂਰਾ ਕੰਢੇ ਸ਼ਮਸ਼ਾਨ ਘਾਟ ਦੇ ਪਾਣੀ ਪੁੱਜ ਗਿਆ ਵਾ।
ਚੈੱਕ ਕਰੋ, ਚੈੱਕ ਕਰੋ ਉੱਪਰੋਂ।
ਅਤੇ ਜਿਹੜੀ ਚਾਰ ਦੀਵਾਰੀ ਹੋਈ ਸੀ ਉਹ ਟੁੱਟ ਗਈ ਹੈ। ਅਤੇ ਦੇਖ ਸਕਦੇ ਹੋ ਪੂਰਾ ਵਿਊ ਦੇਖੋ, ਫਲੋ ਕਿੰਨਾ ਜ਼ਿਆਦਾ ਵਾ, ਕਿਉਂਕਿ ਫਲੱਡ ਗੇਟ ਮਾਧੋਪੁਰੋਂ ਖੁੱਲ੍ਹ ਚੁੱਕੇ ਆ। ਅਤੇ ਇਹ ਪਾਣੀ ਜਾ ਰਿਹਾ ਅੱਗੇ ਸਿੱਧਾ ਕੀੜੀਆਂ ਬਮਿਆਲ ਅਤੇ ਸਿੱਧਾ ਫਿਰ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੋਂ ਪਾਕਿਸਤਾਨ ਹੁੰਦੇ ਹੋਏ। ਅਤੇ ਆਹ ਦੇਖੋ ਜੀ ਪਾਣੀ ਕਿੰਨਾ ਵੱਧ ਚੁੱਕਿਆ ਵਾ, ਹਜੇ ਕਹਿੰਦੇ ਹੋਰ ਵਧਣਾ ਵਾ।
ਉਹ ਕੰਢੇ ਤੇ ਆ,
ਕੋਈ ਨਹੀਂ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਦੇਖੋ ਕੰਢੇ 'ਤੇ ਪਾਣੀ ਪੁੱਜ ਗਿਆ, ਬਸ ਇਹ ਡਿੱਗਣ ਹੀ ਵਾਲਾ ਵਾ।
ਉਹ ਪੂਰੇ ਕੰਢੇ ਤੇ।
ਆਹ ਟਾਈਮ ਦੀ ਪਾਣੀ ਹਾਂਜੀ, ਬਸ ਹਾਂਜੀ।
ਸੁਮੀ ਜੀ, ਕੀ ਹਾਲ ਨੇ?
ਸਭ ਵਧੀਆ ਭਾਈ, ਤੁਸੀਂ ਸੁਣਾਓ?
ਕੀ ਮਾਹੌਲ ਹੈ?
ਮਾਹੌਲ ਇਹੀ ਹੈ ਕਿ ਪਾਣੀ ਬਹੁਤ ਹੈ ਇੱਥੇ।
ਅੱਛਾ।
ਅੰਤਾਂ ਦਾ ਪਾਣੀ ਚੱਲਦਾ ਤੁਹਾਡੇ ਸਾਹਮਣੇ।
ਪਿੰਡ ਦਾ ਬਚਾਈ ਢਾਡੇ ਵਾਲੇ ਦਾ।
ਸਾਡੇ ਪਿੰਡ ਦਾ ਬਚਾਅ, ਪਰ ਸ਼ਹਿਰ ਸਨੀ ਦਾ ਬੁਰਾ ਹਾਲ ਆ।
ਬੁਰਾ ਹਾਲ ਆ, ਲੱਗ ਹੀ ਆ ਸੌ ਦੋ ਸੌ ਮੀਟਰ ਆ।
ਹਾਂ, ਸੌ ਮੀਟਰ ਦਾ ਗਿਆ ਸਿਰ ਪਿੰਡ ਦੇ ਵਿੱਚ।
पत्थर भरने जाते थे दरिया में, अभी जाएंगे?
पत्थर भरेंगे, अभी पत्थर बहुत आ गया है।
ਦਰਿਆ 'ਚ ਰੇਤਾ ਦੇ ਪੱਥਰ ਬੜਾ ਆਇਆ ਹੋਣਾ ਤੇ ਪਾਣੀ ਹੋਰ ਵਧ ਗਿਆ, ਰਾਤ ਤੱਕ ਕੋਠੀ ਜਾ ਸਕਦੀ ਆ। ਇਹ ਸ਼ਮਸ਼ਾਨ ਘਾਟ ਦਾ ਤਾਂ ਪਤਾ ਲੱਗ ਹੀ ਰਿਹਾ, ਥੋੜਾ ਹੀ ਰਹਿ ਗਿਆ ਕੰਮ। ਦੇਖੋ ਪਾਣੀ ਰਾਵੀ, ਪਠਾਨਕੋਟ ਰਾਵੀ ਮਾਧੋਪੁਰ ਤੋਂ ਗੇਟ ਖੁੱਲ ਗਿਆ। ਉਹ ਸਿੱਧਾ ਦੇਖ ਸਕਦੇ ਹੋ ਬੰਬਿਆਂ ਵਾਲ ਕੀੜੀਆਂ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਸਾਰੇ ਪਾਸੇ ਜਾ ਰਹੇ ਆ ਪਾਣੀ, ਪਾਕਿਸਤਾਨ ਵਾਲੇ ਪਾਸੇ ਵੀ। ਤੇ ਐਨ ਐਚ ਫੋਰਟੀ ਫੋਰ ਬੰਦ ਹੋ ਗਿਆ, ਜੰਮੂ ਕਸ਼ਮੀਰ ਵਾਲਾ, ਜੰਮੂ ਨੈਸ਼ਨਲ ਹਾਈਵੇ, ਮਾਧੋਪੁਰੋਂ ਜਿਹੜਾ ਲਖਨਪੁਰ ਨੂੰ ਜਾਂਦਾ, ਤੇ ਸਾਰੇ ਟ੍ਰੈਫਿਕ ਡਾਈਵਰਟ ਹੋ ਗਈ ਇੱਧਰ ਨਵਾਂ ਕੀੜੀ ਕਟਿਆਲਾ ਵਾਲਾ ਬ੍ਰਿਜ ਜਿਹੜਾ ਕਪੂਰ ਵਾਲਾ, ਕਿਉਂਕਿ ਪਾਣੀ ਦਾ ਵਹਾਅ ਵੀ ਬੜਾ ਤੇਜ਼ ਹੈ। ਕੱਲ ਆਪਾਂ ਉਹ ਉੱਥੇ ਖੜੇ ਸੀ, ਅੱਜ ਉਹ ਜਗ੍ਹਾ ਰੁੜ ਗਈ ਹੈ। ਕੱਲ ਵਾਲੀ ਵੀਡੀਓ ਮੈਂ ਤੁਹਾਨੂੰ ਅਟੈਚ ਕਰਕੇ ਦੇ ਦਾਂਗਾ। ਉਹ ਵੀ ਰੁੜ ਗਿਆ ਜੀ, ਪਿੱਲਰ ਰਹਿ ਗਿਆ ਤੇ ਦੋ ਮਿੰਟ ਤੱਕ ਇਹ ਵੀ ਗਈ। ਕੋਠੀ ਤੱਕ ਪੁੱਜ ਗਿਆ ਪਾਣੀ। ਉਹ ਦੇਖੀ, ਦੋ ਸੈਕਿੰਡ ਤੱਕ ਦੇਖੀ ਹੁਣ ਇਹ ਵੀ ਇਹ ਵੀ- ਇਹ ਵੀ ਗਈ ਹੋਣੀ ਹੈ।
ਆ ਕੋਠੀ ਦੇ ਉੱਤੇ ਬੰਦੇ ਜਿਹੜੇ।
ਉਹ ਆਈ, ਅਸੀਂ ਵੀ ਉੱਥੇ ਚੜੇ ਸੀ ਹੁਣ ਥੋੜੇ ਚਿਰ ਪਹਿਲੇ। ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਹੁਣੇ ਹੁਣੇ ਇਹ ਰੁੜਿਆ ਤੇ ਇਹ ਵੀ ਬੰਦੇ ਖਲੋਤੇ ਤੇ ਇੱਥੇ। ਗਿਆ। ਉਹ ਦੇਖੋ ਮੱਝ ਜਾ ਰਹੀ ਗਾਇਸ ਰੁੜ ਕੇ ਦਰਿਆ 'ਚ।
ਉਹ ਚੀਜ਼ ਬੂਝੇ ਲੱਗ ਗਿਆ, ਉਹ ਵੀ ਲੱਗੀ ਗਈ ਉਹ ਜਿੱਥੇ ਚੈਨ ਵਾਲੀ ਮਸ਼ੀਨ ਦੇ।
ਮੱਝ ਹੀ ਹੈ।
ਆਹੋ, ਲੱਗੀ ਆ।
ਮੱਝ ਜਾਂ ਕੱਟੀ ਆ ਹਰੇ ਵੀ।
ਮੱਝ ਮੱਝ ਹੀ ਹੈ।
ਮਰ ਗਈ ਦੀ ਹੋਈ ਮਰੀ ਦੀ ਆ, ਤਈ ਆਈ ਜਾ
ਉੱਥੋਂ ਆਈ ਨਹੀਂ ਡੈਮ ਡੂਮ ਤੋਂ।
ਬਸ ਇਹ ਗਿਆ ਕੋਠਾ।
ਉਹ ਸੱਤ ਪੂਰੀ।
ਏ ਏ ਏ ਓਯੋ, ਪਿੱਲਰ ਰਹਿ ਗਿਆ ਇੱਕ।
ਸਮਾਪਤ ਹੋ ਗਿਆ ਕੰਮ ਜੀ,
ਖਤਮ ਹੋ ਗਈ ਕਹਾਣੀ।
ਗਾਇਸ, ਹੁਣ ਸ਼ਾਮਾਂ ਦਾ ਟਾਈਮ ਹੋ ਚੁੱਕਿਆ, ਅਸੀਂ ਫੇਰ ਇੱਥੇ ਪਹੁੰਚੇ ਰਾਵੀ ਦਰਿਆ ਦੇ ਕੰਢੇ ਫੇਰ ਪਹੁੰਚੇ ਆਪਾਂ। ਸ਼ਾਮ ਹੋ ਚੁੱਕੀ ਆ, ਦੇਖੋ ਜੀ ਹਜੇ ਵੀ ਪਾਣੀ ਵੱਧ ਵੱਧ ਰਿਹਾ, ਦੇਖ ਸਕਦੇ ਹੋ ਰਾਵੀ ਚੋਂ। ਸ਼ਹਿਰ ਜਨੀ ਪਿੰਡ ਹੈ। ਆਹ ਵੇਖੋ, ਜਿਹੜੀ ਸਵੇਰੇ ਆਪਣੇ ਸਾਹਮਣੇ ਟੀਨਾਂ ਡਿੱਗੀਆਂ ਸੀ ਸ਼ਮਸ਼ਾਨ ਘਾਟ ਦੀਆਂ, ਉਹ ਵੀ ਹੈ, ਬਸ ਇੱਕ ਕੋਠੀ ਰਹਿ ਗਈ ਹੈ ਤੇ ਪਾਣੀ ਆ ਚੁੱਕਿਆ ਕੰਢੇ। ਆਹ ਵੇਖੋ, ਪੂਰੇ ਕੰਢੇ ਅਸੀਂ ਇੱਥੇ ਖਲੋਤੇ ਹਾਂ ਤੇ ਦੇਖ ਸਕਦੇ ਹੋ ਇੱਧਰ ਵੀ ਹਾਲਾਤ, ਸਾਰੇ ਦੇਖਣ ਆ ਗਏ ਆ ਕਿਉਂਕਿ ਪਾਣੀ ਵੱਧ ਰਿਹਾ। ਰਾਤੋਂ ਰਾਤ ਜੇ ਮੀਂਹ ਪਿਆ ਤੇ ਕੰਮ ਹੋ ਗਿਆ। ਤੇ ਦੇਖ ਸਕਦੇ ਹੋ ਰੌਲਾ ਪੈ ਗਿਆ, ਮਤਲਬ ਪਾਣੀ ਵੱਧ ਰਿਹਾ ਮਾਧੋਪੁਰੋਂ। ਚਲੋ ਕੋਈ ਨਹੀਂ, ਮਿਲਦੇ ਆ। ਦੇਖੋ ਜੀ ਉੱਪਰੋਂ ਵਿਊ, ਥੋੜ੍ਹਾ ਮੈਂ ਉੱਪਰ ਆ ਗਿਆ, ਪਹਿਲਾਂ ਦਰਿਆ ਦੇ ਕੰਢੇ ਸੀ। ਦੇਖੋ ਪਾਣੀ ਪੂਰਾ ਓਵਰਫਲੋ ਆ, ਜਿਹੜਾ ਮਾਧੋਪੁਰ ਡੈਮ ਖੁੱਲਿਆ ਵਾ, ਫਲੱਡ ਗੇਟ ਖੁੱਲਿਆ ਰਣਜੀਤ ਸਾਗਰ ਡੈਮ ਤੋਂ। ਰਾਵੀ ਦਰਿਆ 'ਚ ਪਾਣੀ ਪੂਰਾ ਫੁੱਲ ਹੈ, ਜਗ੍ਹਾਵਾਂ ਰੁੜੀ ਆ ਰਹੀਆਂ। ਉਹ ਤੁਹਾਨੂੰ ਦੱਸਿਆ ਸੀ ਟੀਨਾਂ ਜਿਹੜੀਆਂ ਰੁੜੀਆਂ ਸੀ ਸ਼ਮਸ਼ਾਨ ਘਾਟ ਦੀਆਂ, ਤੇ ਬਾਕੀ ਕੋਠੀ ਤੱਕ ਵੀ ਪਾਣੀ ਪਹੁੰਚ ਚੁੱਕਿਆ ਤੇ ਦੇਖ ਸਕਦੇ ਹੋ ਬਸ ਕੰਢੇ ਤੱਕ ਆ ਗਿਆ। ਪਹਿਲਾਂ ਅਸੀਂ ਥੱਲੇ ਹੀ, ਹੁਣ ਅਸੀਂ ਉੱਪਰ ਆ ਗਏ ਹਾਂ। ਤੇ ਦੇਖੋ, ਤੇ ਹਜੇ ਕਹਿੰਦੇ ਆ ਕਿ ਹਫ਼ਤਾ ਇੱਕ ਹੋਰ ਮੀਂਹ ਪੈਣਾ, ਪਤਾ ਨਹੀਂ ਹੁਣ ਕੀ ਅੱਗੇ ਹਾਲਾਤ, ਪਿੰਡ ਤੱਕ ਪਾਣੀ ਪੁੱਜਣਾ ਕਿ ਨਹੀਂ। ਸੌ ਕੁ ਮੀਟਰ ਹੋਣਾ ਪਿੰਡ ਪਾਣੀ ਤੋਂ। ਚਲੋ ਕੋਈ ਨਹੀਂ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਬਾਕੀ ਤੁਸੀਂ ਸਬਸਕ੍ਰਾਈਬ ਤੇ ਬਾਕੀ ਫੋਲੋ ਕਰ ਲਓ ਉਹਨੂੰ। ਦੋਸਤੋ, ਇਸ ਵਕਤ ਖੜਾ ਮੈਂ ਯੂ ਬੀ ਡੀ ਸੀ ਨਹਿਰ ਤੇ, ਜਿਹੜੀ ਫਿਰੋਜ਼ਪੁਰ ਨੂੰ ਜਾਂਦੀ ਹੈ, ਤੇ ਦੇਖ ਸਕਦੇ ਹੋ ਇਹ ਟੁੱਟ ਚੁੱਕੀ ਹੈ। ਦੇਖ ਸਕਦੇ ਹੋ ਪੂਰੀ ਬਰਾਬਰ ਟੁੱਟੀ ਹੈ, ਇੱਧਰੋਂ ਵੀ ਟੁੱਟ ਚੁੱਕੀ ਹੈ, ਬਟ ਇੱਧਰ ਬਚਾ ਰਿਹਾ ਇਹ ਪਿੰਡਾਂ ਵੱਲ। ਇੱਧਰ ਨੂੰ ਟੁੱਟ ਕੇ ਸਿੱਧਾ ਪਿੰਡ ਅੱਤੇਪੁਰ 'ਚ ਪਾਣੀ ਗਿਆ, ਵੜ ਗਿਆ ਤੇ ਇੱਕ ਜਾਨੀ ਨੁਕਸਾਨ ਵੀ ਹੋਇਆ। ਤੇ ਬਾਕੀ ਲੋਕੀ ਪਿੰਡ ਛੱਡ ਕੇ ਚਲ ਗਏ ਸੀ। ਰਾਤ ਕੋਈ ਸਾਢੇ ਕੁ ਅੱਠ ਕੁ ਵਜੇ ਦੀ ਗੱਲ ਹੈ, ਅੱਠ ਵਜੇ ਨਹਿਰ ਟੁੱਟ ਗਈ ਸੀ ਤੇ ਫੁੱਲ ਟੱਕੀ ਸੀ, ਫੁੱਲ ਪੂਰੀ ਉੱਪਰ ਤੱਕ। ਪਾਵਰ ਹਾਊਸ ਵਾਲੀ ਨਹਿਰ, ਉੱਧਰ ਪਾਵਰ ਹਾਊਸ ਦੇਖ ਸਕਦੇ ਹੋ, ਉਹ ਪਾਵਰ ਹਾਊਸ ਪਿੱਛੇ ਦੇਖ ਸਕਦੇ ਹੋ, ਇੱਥੋਂ ਟੁੱਟੀ ਹੈ ਨਹਿਰ। ਤੇ ਦੇਖ ਸਕਦੇ ਹੋ ਇੱਦਾਂ ਲੱਗ ਰਿਹਾ ਜਿੱਦਾਂ ਬੰਬ ਸੁੱਟਿਆ ਹੁੰਦਾ ਕਿੱਦਾਂ, ਕਿਉਂਕਿ ਇੱਧਰੋਂ ਵੀ ਬਰਾਬਰ ਟੁੱਟੀ ਹੈ ਤੇ ਉੱਧਰੋਂ ਵੀ ਬਰਾਬਰ ਟੁੱਟੀ ਹੈ, ਜਿੱਦਾਂ ਕੋਈ ਚੀਜ਼ ਵੱਜੀ ਹੁੰਦੀ ਹੈ। ਬਟ ਪਤਾ ਨਹੀਂ ਇੰਨਾ ਮਜ਼ਬੂਤ ਡੰਗਾ ਹੋਣ ਦੇ ਬਾਵਜੂਦ ਵੀ ਇਹ ਕਿਵੇਂ ਹੋ ਗਿਆ। ਇਹ ਹੈ ਜੀ ਪਿੰਡ ਅੱਤੇਪੁਰ, ਦੇਖ ਸਕਦੇ ਹੋ ਪਿੰਡ ਦੇ ਹਾਲਾਤ, ਕਿਉਂਕਿ ਕੱਲ੍ਹ ਰਾਤੀ ਤਕਰੀਬਨ ਸਾਢੇ ਕੁ ਅੱਠ ਵਜੇ U B D C power house ਵਾਲੀ ਨਹਿਰ ਦਾ ਬੰਨ੍ਹ ਟੁੱਟ ਚੁੱਕਿਆ ਸੀ, ਜਿਹੜਾ ਸਾਰਾ ਪਾਣੀ ਪਿੰਡ ਅੱਤੇਪੁਰ ਐਂਟਰ ਹੋ ਗਿਆ ਸੀ। ਦੇਖ ਸਕਦੇ ਹੋ ਟਰੈਕਟਰ ਪੱਕੇ ਫਰਸ਼ 'ਤੇ ਖਲਾਇਆ ਸੀ ਤੇ ਹੁਣ ਦੇਖ ਸਕਦੇ ਹੋ ਟਰੈਕਟਰ ਦੇ ਹਾਲ ਦੇਖ ਸਕਦੇ ਹੋ। ਇਹ ਬਾਈ ਦੇ ਜਿਹੜੇ ਡੰਗਰ ਸੀ ਉਹ ਉਹਨਾਂ ਦਾ ਮਸਾਂ ਬਚਾਅ ਹੋਇਆ ਆ। ਇਹਨਾਂ ਦੇ ਘਰ ਦੇ ਅੰਦਰ ਵੀ ਕਿੰਨਾ ਪਾਣੀ ਐਂਟਰ ਹੋ ਚੁੱਕਿਆ ਹੈ, ਅੱਧਾ ਸਮਾਨ ਤੇ ਰੁੜ ਚੁੱਕਿਆ। ਦੇਖ ਸਕਦੇ ਹੋ ਕੂਲਰ ਵੀ ਬਾਹਰ ਪਿਆ ਆ ਤੇ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਹੈ ਪੱਕੀ ਗਲੀ ਜਿਹੜੀ ਟਾਈਲਾਂ ਵਾਲੀ ਗਲੀ ਹੈ। ਦੇਖ ਸਕਦੇ ਹੋ ਪਾਣੀ ਕਿਵੇਂ ਉੱਤੋਂ ਨਿਕਲ ਰਿਹਾ। ਤੇ ਇਹ ਦੇਖ ਸਕਦੇ ਹੋ ਸਾਈਡ 'ਤੇ ਜਿਹੜਾ ਕੋਠਾ ਸੀ ਉਹ ਤੂੜੀ ਵਾਲਾ ਕੋਠਾ ਸੀ, ਉਹ ਵੀ ਰੁੜ ਚੁੱਕਿਆ ਹੈ। ਨਾਲ ਜਿਹੜੇ ਸੰਦ ਹੈ, ਜਿੱਦਾਂ ਹੱਲਾਂ ਹੋ ਗਈਆਂ, ਸਭ ਕੁਛ ਰੁੜ ਚੁੱਕਿਆ। ਇਹ ਦੇਖ ਸਕਦੇ ਹੋ ਜਦੋਂ ਪਿੰਡ ਦੀ ਐਂਟਰੀ 'ਤੇ ਆਉਂਦੇ ਹਾਂ ਆਪਾਂ
ਉੱਥੇ ਦੇਖ ਸਕਦੇ ਹੋ ਕਿਵੇਂ ਮਤਲਬ ਜਿੱਦਾਂ ਨਹਿਰ ਨਹੀਂ ਵਗ ਰਹੀ ਹੁੰਦੀ, ਉੱਦਾਂ ਦੇ ਮਤਲਬ ਹਾਲਾਤ ਹੋ ਚੁੱਕੇ ਨੇ ਅਤੇ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਚੁੱਕਿਆ ਵਾ। ਅਤੇ ਬਾਕੀ ਇੱਕ ਜਾਨੀ ਨੁਕਸਾਨ ਵੀ ਹੋਇਆ ਆ ਅਤੇ ਰੱਬ ਮਿਹਰ ਕਰੇ।